ਬਹੁਤ ਸਾਰੇ ਨੌਜਵਾਨਾਂ ਦੇ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲਦੀ ਆ ਵੀ ਜਦੋਂ ਤੁਸੀਂ ਉਹਨਾਂ ਮੂਹਰੇ ਵਿਆਹ ਦਾ ਨਾਮ ਲਓਗੇ ਨਾ, ਤਾਂ ਉਹਨਾਂ ਨੂੰ ਇੱਕ ਤਰਥੱਲੀ ਜਿਹੀ ਮੱਚ ਜਾਂਦੀ ਆ। ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਫਿੱਟ ਕਰ ਦਿੱਤੀ ਗਈ ਆ ਵੀ ਜੇਕਰ ਤੁਹਾਡੇ ਗ੍ਰਸਤ ਦੀ ਟਾਈਮਿੰਗ, ਗ੍ਰਸਤ ਦੀ ਪਰਫਾਰਮੈਂਸ, ਸੈਕਸ਼ੂਅਲ ਪਰਫਾਰਮੈਂਸ ਨਹੀਂ ਚੰਗੀ ਹੋਊਗੀ ਤਾਂ ਤੁਹਾਡਾ ਤਲਾਕ ਹੋ ਜਾਊ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਇੱਕ ਸਲਾਹ ਦੇਣਾ ਚਾਹੁੰਦਾ, ਇੱਕ ਤੁਹਾਡੇ ਨਾਲ ਸਿੱਧੀ ਦਿਲ ਤੋਂ ਦਿਲ ਗੱਲ ਕਰਨਾ ਚਾਹੁੰਦਾ ਆ। ਕੀ ਤੁਹਾਡੀ ਸਿਸਟਰ ਜਿਹਦੇ ਘਰੇ ਵਿਆਹੀ ਗਈ ਆ, ਉੱਥੇ ਸਿਰਫ ਗ੍ਰਸਤੀ ਜੀਵਨ ਕਰਕੇ ਉਸ ਬੰਦੇ ਨੂੰ ਤਲਾਕ ਦੇ ਦੂਗੀ? ਅਗਰ ਉਹਦਾ ਜਵਾਬ ਹਾਂ ਹੈ ਤਾਂ ਤੁਸੀਂ ਜ਼ਰੂਰ ਸਤਰਕ ਰਹੋ, ਕਿਉਂਕਿ ਤੁਸੀਂ ਉਹੋ ਜਿਹੇ ਬੀਜ ਬੀਜੇ ਹੋਏ। ਅਗਰ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਇਨਸਾਨ ਨਹੀਂ ਹੈਗਾ ਤਾਂ ਤੁਸੀਂ ਇੰਨਾ ਨੈਗੇਟਿਵ ਕਿਉਂ ਹੋ ਰਹੇ ਹੋ? ਔਰ ਮੈਂ ਤੁਹਾਨੂੰ ਇੱਕ ਫੈਕਟ ਗੱਲ ਦੱਸ ਦਵਾਂ, 90% ਤਲਾਕ ਗ੍ਰਸਤੀ ਜੀਵਨ ਦੀ ਪ੍ਰੋਬਲਮਸ ਕਰਕੇ ਨਹੀਂ ਹੁੰਦੇ ਹੈਗੇ। 90% ਤਲਾਕ ਆਪਸ ਦੇ ਵਿੱਚ ਮਤਭੇਦ ਕਾਰਨ ਹੁੰਦੇ ਨੇ, ਈਗੋ ਕਾਰਨ ਹੁੰਦੇ ਨੇ, ਈਗੋ ਕਲੈਸ਼ਸ ਕਾਰਨ ਹੁੰਦੇ ਨੇ, ਨਾ ਕਿ ਗ੍ਰਸਤੀ ਜੀਵਨ ਨੂੰ ਲੈ ਕੇ। ਸੋ ਇਸ ਤਰ੍ਹਾਂ ਦੇ ਭਰਮ ਤੋਂ ਨਿਕਲੋ, ਬਚ ਜਾਓ, ਤੁਸੀਂ ਖੁਸ਼ ਰਹੋ, ਨਿਸ਼ਚਿੰਤ ਰਹੋ। 24-25 ਸਾਲ ਦੀ ਉਮਰ ਹੁੰਦੀ ਹੈ, ਵਿਆਹ ਕਰੋ, ਜ਼ਿੰਦਗੀ ਜਿਓ, ਜਵਾਕ ਕਰੋ, ਆਨੰਦ ਮਾਣੋ।